ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ gharshankar ਤੋਂ ਕੋਟ ਫਤੂਹੀ ਨੂੰ ਜਾਣ ਵਾਲੀ ਬਿਸਤ ਦੁਆਬ ਨਹਿਰ ਤੇ ਪੈਂਦੇ ਪਿੰਡ ਐਮਾ ਮੁਗਲਾ ਪੁਲ ਤੇ ਪ੍ਰਾਈਵੇਟ ਕੰਪਨੀ ਦੀ ਮਿੰਨੀ ਬੱਸ ਨਹਿਰ ਵਿੱਚ ਡਿੱਗਣ ਕਰਕੇ 2 ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਦੱਸ ਦਈਏ, ਦੱਤਾ ਇੰਟਰਪ੍ਰਾਈਜ਼ਸ ਦੀ ਬੱਸ ਪੰਜੋੜੇ ਤੋਂ gharshankar ਨੂੰ ਜਾ ਰਹੀ ਸੀ ਤਾਂ ਜਦੋਂ ਇਹ ਐਮਾ ਮੁਗਲਾ ਪੁਲ ਦੇ ਕੋਲ ਪਹੁੰਚੀ ਤਾਂ ਜ਼ਿਆਦਾ ਧੁੰਦ ਹੋਣ ਕਾਰਨ ਕਿਸੇ ਅਣਪਛਾਤੇ ਵਾਹਨ ਨੂੰ ਬਚਾਉਣ ਦੇ ਚੱਕਰ ਵਿੱਚ ਬੱਸ ਨਹਿਰ ਵਿੱਚ ਜਾ ਡਿੱਗੀ, ਬਿਸਤ ਦੁਆਬ ਨਹਿਰ ਵਿੱਚ ਜਾ ਡਿੱਗੀ। ਮੌਕੇ ਤੇ ਹਾਜ਼ਰ ਜਿਹੜੇ ਉੱਥੇ ਲੋਕ ਸਨ, ਉਹਨਾਂ ਨੇ ਜਿਹੜੇ ਬੱਸ ਵਿੱਚ ਫੱਟੜ ਵਿਅਕਤੀ ਸਨ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੱਸ ਨਹਿਰ ਵਿੱਚ ਡਿੱਗ ਗਈ ਸੀਗੀ ਤਾਂ ਜਿਹੜੇ ਸਵਾਰੀਆਂ ਸਨ ਉਹ ਬੇਹੱਦ ਪਰੇਸ਼ਾਨ ਸਨ, ਆਪਣੀ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਸਨ। ਇਸ ਹਾਦਸੇ ਦੌਰਾਨ 2 ਵਿਅਕਤੀ ਜ਼ਖਮੀ ਹੋਏ। ਥਾਣਾ gharshankar ਦੇ SHO Baljinder Singh ਮੱਲੀ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਦੱਸ ਦਈਏ, ਸੰਘਣੀ ਧੁੰਦ ਕਰਕੇ ਆਏ ਦਿਨ ਹਾਦਸੇ ਵਾਪਰ ਰਹੇ ਆ, ਇਸ ਕਰਕੇ ਤੁਸੀਂ ਵੀ ਸੁਚੇਤ ਹੋ ਕੇ ਗੱਡੀ ਚਲਾਓ। ਔਰ ਦੱਸਿਆ ਜਾ ਰਿਹਾ ਇਹ ਹਾਦਸਾ ਕਿਸੇ ਅਣਪਛਾਤੇ ਵਾਹਨ ਨੂੰ ਬਚਾਉਣ ਦੇ ਚੱਕਰ ਵਿੱਚ ਹੋਇਆ, ਜਿਸ ਦੇ ਕਰਕੇ ਬੱਸ ਜਿਹੜੀ ਹੈ ਉਹ ਬਿਸਤ ਦੁਆਬ ਨਹਿਰ ਵਿੱਚ ਡਿੱਗੀ। ਵੱਡਾ ਹਾਦਸਾ ਵੀ ਹੋ ਸਕਦਾ ਸੀ, ਲੇਕਿਨ ਰੱਬ ਦੀ ਕਿਰਪਾ ਨਾਲ ਹਾਲੇ ਤੱਕ ਜੇ ਸੂਚਨਾ ਸਾਡੇ ਤੱਕ ਪਹੁੰਚੀ ਹੈ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਇਹ ਸਾਡਾ ਐਕਸ ਸਰਵਿਸਮੈਨ ਸੀਗਾ ਸ਼ਾਮ ਸੁੰਦਰ ਦੱਤਾ, gharshankar ਇਹਦਾ ਆਪਣਾ ਕਾਰੋਬਾਰ ਹੈ, ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ, ਉਹਦੀ ਦੋਨੋਂ ਬੱਸਾਂ ਸੀਗੀਆਂ, ਇੱਕ ਬੱਸ ਵਿੱਚ ਉਹ ਬੱਸਾਂ 'ਚ ਆਪਣੇ ਬੰਦੇ ਚੜ੍ਹਾਉਂਦਾ ਪਿਆ ਸੀ, ਉੱਧਰੋਂ ਦੂਜੇ ਪਾਸੋਂ ਇੱਕ ਬੱਸ ਆਈ, ਉਹਦੇ ਮੋਹਰੇ ਇੱਕ ਮੋਟਰਸਾਈਕਲ ਆਇਆ, ਪਤਾ ਨਹੀਂ ਕੀ ਆਇਆ, ਧੁੰਦ ਦੇ ਵਿੱਚ ਨਾ ਦੇਖਣ ਦੀ ਵਜ੍ਹਾ ਬ੍ਰੇਕ ਮਾਰੀ, ਬ੍ਰੇਕ ਦੇ ਨਾਲ ਹੀ ਇੱਧਰ ਨੂੰ ਬੱਸ ਨੇ ਜ਼ੋਰ ਮਾਰਿਆ ਤੇ ਇੰਨਾ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ, ਕੰਡਕਟਰ ਸੀਗਾ, ਇੱਕ ਬੱਚਾ ਸੀਗਾ, ਹੋਰ ਬਹੁਤੇ ਸਵਾਰੀਆਂ ਹੈ ਨਹੀਂ ਸੀਗੀਆਂ, ਬਚਾਅ ਹੋ ਗਿਆ। ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ, ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਉਹਦਾ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ ਚਾਲ ਉਹਦਾ, ਤੇ ਫਿਰ ਵੀ ਬਚਾਅ ਹੋ ਗਿਆ, ਬਹੁਤਾ ਕੋਈ ਨੁਕਸਾਨ ਨਹੀਂ ਹੋਇਆ। ਇੰਨਾ ਕੀ ਨਹਿਰ ਦੇ ਵਿੱਚ, ਨਹਿਰ ਵਿੱਚ ਰੁੜ ਗਈ।
ਵੇਖੋ ਜੀ, ਤਕਰੀਬਨ ਸਵੇਰ 9:30 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ, ਇਹ ਕੋਟ ਫਤੂਹੀ ਤੋਂ ਇੱਧਰ ਨੂੰ gharshankar ਨੂੰ ਜਾ ਰਹੀ ਸੀ। ਜਦ ਇਹ ਐਮਐਮ ਮੁਗਲਾਂ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਯਕਦਮ ਇੱਕ ਮੋਟਰਸਾਈਕਲ ਆਇਆ, ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ, ਇੱਕ ਸਵਾਰੀ ਉਹਦੇ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ, ਆ ਗਈਆਂ ਲੱਗੀਆਂ ਐਕਸੀਡੈਂਟ ਦੌਰਾਨ, ਤੇ ਉਹਨੂੰ gharshankar ਹਸਪੀਟਲ ਐਡਮਿਟ ਕਰਾਇਆ। ਬਾਕੀ ਸਾਰਾ ਠੀਕ ਠਾਕ ਹੈ ਜੀ। ਤੇ ਜਿਹੜੀ ਬੱਸ ਆ ਉਹਨੂੰ ਅਸੀਂ ਕਢਵਾ ਰਹੇ ਹਾਂ ਨਹਿਰ ਦੇ ਵਿੱਚੋਂ।
ਇੱਕ ਸਵਾਰੀ ਸੀ ਬੱਸ ਦੇ ਵਿੱਚ ਸਿਰਫ, ਜਿਹੜਾ ਕਿਤਨੇ ਦਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ। ਇੱਕ ਹਾਂ, ਨਹੀਂ ਨਹੀਂ ਨਹੀਂ, ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ, ਉਹ ਵੀ ਕਨੈਕਟਰੀ ਕਰਦੀ ਹੈ, ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਕਾਰ ਵੀ ਵੇਖੋ ਜੀ, ਇਹ ਤੇ ਕੁਦਰਤੀ ਹਾਦਸਾ ਹੋਇਆ, ਇਹ ਤਾਂ ਮੋਟਰਸਾਈਕਲ ਨੂੰ ਬਚਾਉਂਦਾ ਬਚਾਉਂਦਾ ਹੋ ਰਿਹਾ ਹਾਦਸਾ।
ਤੇ ਸਰ, ਬੱਸ ਹੁਣ ਕਢਵਾਈ ਜਾ ਰਹੀ ਹੈ?
ਹਾਂ, ਬੱਸ ਕਢਵਾਈ ਜਾ ਰਹੀ ਹੈ, ਉਹ ਮੰਗਾਈ ਹੈ, ਹਾਰਡਰਾ ਮੰਗਾਇਆ, ਉਹਦੇ ਨਾਲ ਬੱਸ ਕਢਵਾਈ ਜਾ ਰਹੀ ਹੈ।